ਆਉਣ ਵਾਲੇ ਸਮੇਂ 'ਚ ਚੰਡੀਗੜ੍ਹ ਨੂੰ ਭ੍ਰਿਸ਼ਟਾਚਾਰ ਮੁਕਤ ਕਰਕੇ ਡਿਜੀਟਲ ਸ਼ਹਿਰ ਬਣਾਇਆ ਜਾਵੇਗਾ। ਇਹ ਕਹਿਣਾ ਹੈ ਨਵੀਂ ਬਣੀ ਪਾਰਟੀ ਸਾਡੀ ਸੋਚ ਦੇ ਪ੍ਰਧਾਨ ਅਮਰੀਕ ਸਿੰਘ ਦਾ। 18 ਦਸੰਬਰ ਨੂੰ ਹੋਣ ਵਾਲੀਆਂ ਨਗਰ ਨਿਗਮ ਚੋਣਾਂ 'ਚ ਪਾਰਟੀ ਨੇ ਸਾਰੇ 26 ਵਾਰਡਾਂ 'ਚ ਆਪਣੇ ਉਮੀਦਵਾਰ ਖੜ੍ਹੇ ਕਰਨ ਦਾ ਦਾਅਵਾ ਕੀਤਾ ਹੈ। ਪਾਰਟੀ ਪ੍ਰਧਾਨ ਅਮਰੀਕ ਸਿੰਘ ਨੇ ਵਿਧਾਨ ਸਭਾ ਚੋਣਾਂ 'ਚ 117 ਸੀਟਾਂ ਤੇ ਲੜਨ ਦਾ ਦਾਅਵਾ ਵੀ ਕੀਤਾ।
ਤਾਂ ਕੋਈ ਹਾਂ, ਚੰਡੀਗੜ੍ਹ ਦਾ ਨਾਮ ਹੀ ਇੱਕ ਐਸਾ ਨਾਮ ਪਾਇਆ ਵਾ ਹਰ ਦਿਮਾਗ 'ਚ ਕਿ ਬੰਦੇ ਦਾ ਸੋਚਦੇ ਹੁੰਦਾ ਕਿ ਸਾਰਾ ਬੰਦੇ ਕਹਿੰਦੇ ਚੰਡੀਗੜ੍ਹ ਜਾਣਾ ਖੂਬਸੂਰਤ, ਪਰ ਉਹ ਖੂਬਸੂਰਤ ਨਹੀਂ ਹੈ। ਅੱਜ ਤੱਕ ਸਿਰਫ ਦੋ ਹੀ ਪਾਰਟੀਆਂ ਆ ਰਹੀਆਂ ਮੂਹਰੇ। ਇਹ ਨਹੀਂ ਸਿਰਫ ਵਾਅਦੇ ਕਰਦੇ ਤੋਣ ਵਾਸਤੇ, ਲੋਕਾਂ ਦੀ ਫੀਲਿੰਗ ਨਾਲ ਮਜ਼ਾਕ ਬਣਾ ਰਹੇ ਹੈ। ਸਾਡੀ ਸੋਚ ਪਾਰਟੀ ਜਿਹੜੀ ਗੱਲ ਕਹਿ ਰਹੀ ਹੈ, ਉਹ ਕਰਕੇ ਦੱਸੇਗੀ ਪਹਿਲੀ ਵਾਰ 'ਚ ਹੀ।
ਕਿਸੇ ਪਾਰਟੀ ਨਾਲ ਤੁਹਾਡਾ ਗਠਬੰਧਨ ਦਾ ਹੈ ਵਿਚਾਰ ਚੰਡੀਗੜ੍ਹ 'ਚ?
ਦੇਖੋ, ਚੰਡੀਗੜ੍ਹ ਕਿਸੇ ਦਾ ਨਹੀਂ ਹੈਗਾ ਸਾਡੇ ਨਾਲ। ਜੇ ਗਠਬੰਧਨ ਜੋੜ ਹੁੰਦਾ ਹੈ ਨਾ, ਤਾਂ ਅਸੀਂ ਇੱਥੇ ਅਨਾਉਂਸ ਹੀ ਨਾ ਕਰਦੇ ਕਿ ਅਸੀਂ ਸਾਡੀ ਸੋ ਪਾਰਟੀ 26 ਸੀਟ, 26 ਵਾਰਡਾਂ ਦੇ ਕੈਂਡੀਡੇਟ ਖੜ੍ਹੇ ਕਰੇਗੀ।
ਇਸ ਮੌਕੇ ਪਾਰਟੀ ਨੇ ਸੁਨੀਤਾ ਠਾਕੁਰ ਨੂੰ ਵਾਰਡ ਨੰਬਰ 2 ਤੋਂ ਆਪਣੀ ਉਮੀਦਵਾਰ ਐਲਾਨ ਦਿੱਤਾ ਹੈ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।